ਸੋ ਸਾਡੇ ਵਿੱਚ ਭਰਾ ਬਲਦੇਵ ਸਿੰਘ ਕਾਲਾ ਸੰਘਿਆਂ ਤੋਂ ਆਏ ਹਨ। ਸੋ ਇਹ ਭਰਾ ਦੱਸਦੇ ਆ ਕਿ ਇਹਨਾਂ ਦੇ ਵਿਆਹ ਨੂੰ 15 ਸਾਲ ਹੋ ਗਏ ਸਨ, ਤਾਂ ਇਹਨਾਂ ਦੇ ਘਰ ਵਿੱਚ ਇੱਕ ਬੇਟੀ ਨੇ ਜਨਮ ਲਿਆ ਸੀ, ਉਸ ਤੋਂ ਬਾਅਦ ਕੋਈ ਔਲਾਦ ਨਹੀਂ ਹੋਈ। ਤਾਂ ਇਹ ਭਰਾ ਸਮੇਤ ਪਰਿਵਾਰ ਪ੍ਰਭੂ ਜੀ ਦੇ ਘਰ ਦੇ ਵਿੱਚ ਆਏ, ਪ੍ਰਭੂ ਜੀ ਦੇ ਨਾਲ ਇਕਰਾਰ ਕੀਤਾ, ਪ੍ਰਾਰਥਨਾਵਾਂ ਕੀਤੀਆਂ, ਪਾਸਟਰ ਜੀ ਨੂੰ ਮਿਲੇ, ਤਾਂ ਪਰਮੇਸ਼ਵਰ ਜੀ ਨੇ ਇਹਨਾਂ ਦੀ ਜ਼ਿੰਦਗੀ ਬਦਲ ਦਿੱਤੀ ਤੇ ਇਹਨਾਂ ਨੂੰ ਬਹੁਤ ਇੱਕ ਸੁੰਦਰ ਬੇਟਾ ਦਿੱਤਾ।
ਭੈਣ ਗਗਨਦੀਪ ਕੌਰ ਕਪੂਰਥਲੇ ਤੋਂ। ਇਹ ਭੈਣ ਦੱਸਦੇ ਹਨ ਕਿ ਇਹਨਾਂ ਦੀ ਬਾਂਹ 9 ਸਾਲ ਤੋਂ ਦਰਦ ਕਰਦੀ ਰਹਿੰਦੀ ਸੀ, ਬਾਂਹ ਦੀ ਨਾੜ ਬਲੌਕ ਹੋ ਜਾਂਦੀ ਸੀ। ਕਹਿੰਦੇ ਦਵਾਈ ਵੀ ਕਾਫੀ ਖਾਧੀ ਪਰ ਆਰਾਮ ਨਹੀਂ ਆਇਆ ਤੇ ਬਾਂਹ ਸੁੱਜ ਜਾਂਦੀ ਸੀ। ਫਿਰ ਇਸ ਭੈਣ ਨੇ ਇਸ ਪਵਿੱਤਰ ਭਵਨ ਦੇ ਵਿੱਚ ਆਉਣਾ ਸ਼ੁਰੂ ਕੀਤਾ। ਇਹ ਭੈਣ 3 ਮਹੀਨੇ ਤੋਂ ਇਸ ਪਵਿੱਤਰ ਭਵਨ ਦੇ ਵਿੱਚ ਆ ਰਹੇ ਹਨ। ਕਹਿੰਦੇ 3 ਹਫ਼ਤੇ ਪਹਿਲਾਂ ਪਾਸਟਰ ਜੀ ਨੇ ਦਰਦਾਂ ਦੀ ਖਾਸ ਪ੍ਰਾਰਥਨਾ ਕੀਤੀ ਸੀ, ਤਾਂ ਕਹਿੰਦੇ ਉਸੇ ਦਿਨ ਤੋਂ ਬਾਂਹ ਦੀ ਦਰਦ ਬਿਲਕੁਲ ਠੀਕ ਹੈ। ਪ੍ਰਭੂ ਜੀ ਦਾ ਬਹੁਤ ਧੰਨਵਾਦ ਕਰਦੇ ਹਨ। ਤੇ ਦੂਸਰੀ ਗਵਾਹੀ ਇਹਨਾਂ ਦੀ ਇਹ ਹੈ ਕਿ ਇਹਨਾਂ ਨੂੰ 9 ਸਾਲ ਤੋਂ ਗੁਪਤ ਪ੍ਰੋਬਲਮ ਸੀ। ਇਹਨਾਂ ਆਪਰੇਸ਼ਨ ਵੀ ਕਰਾਇਆ ਸੀ ਪਰ ਕੋਈ ਫਰਕ ਨਹੀਂ ਪਿਆ। ਕਹਿੰਦੇ ਇਸ ਪਵਿੱਤਰ ਭਵਨ ਦੇ ਵਿੱਚੋਂ ਪ੍ਰਾਰਥਨਾ ਕਰਾਈ ਤਾਂ ਪ੍ਰਭੂ ਜੀ ਦੀ ਕਿਰਪਾ ਦੇ ਨਾਲ 9 ਸਾਲ ਦੀ ਗੁਪਤ ਪ੍ਰੋਬਲਮ ਵੀ ਠੀਕ ਹੈ। ਇਸ ਚੰਗਿਆਈ ਦੇ ਲਈ ਇਸ ਮਹਾਨ ਪਰਮੇਸ਼ਰ ਜੀ ਦਾ ਬਹੁਤ ਧੰਨਵਾਦ ਕਰਦੇ ਹਨ।
ਭਰਾ ਥਾਮਸ ਅੰਮ੍ਰਿਤਸਰ ਤੋਂ। ਇਹ ਭਰਾ ਦੱਸਦੇ ਕਿ 5 ਮਹੀਨਿਆਂ ਤੋਂ ਇਹਨਾਂ ਨੂੰ ਗਠੀਏ ਦੀ ਪ੍ਰੋਬਲਮ ਹੋ ਗਈ ਸੀ। ਇਹ ਭਰਾ ਕਹਿੰਦੇ ਮੈਂ ਇਲਾਜ ਤਾਂ ਬਹੁਤ ਕਰਾਇਆ, ਪਰ ਕਹਿੰਦੇ ਮੇਰੀ ਬਿਮਾਰੀ ਮੈਨੂੰ ਛੱਡਣ 'ਚ ਤਿਆਰ ਨਹੀਂ ਸੀ। ਇਹ ਭਰਾ ਦੱਸਦੇ ਕਿ 30 ਨਵੰਬਰ ਰੋਡ ਸ਼ੋਅ ਦੇ ਦਿਨ, ਜਿਸ ਦਿਨ ਸ਼ਿਫਾ ਦੀ ਪ੍ਰਾਰਥਨਾ ਹੋ ਰਹੀ ਸੀ, ਤੇ ਪ੍ਰਭੂ ਦੇ ਦਾਸ ਨੇ ਜਦੋਂ ਗਠੀਏ ਦੀ ਪ੍ਰੋਬਲਮ ਬਾਰੇ ਪ੍ਰਾਰਥਨਾ ਕੀਤੀ ਤੇ ਕਹਿੰਦੇ ਮੈਂ ਆਪਣੇ ਆਪ ਨੂੰ ਪ੍ਰਭੂ ਜੀ ਦੇ ਜ਼ੋਰਾਵਰ ਹੱਥਾਂ ਵਿੱਚ ਸੌਂਪ ਦਿੱਤਾ ਤੇ ਹੰਝੂ ਬਹਾ ਕੇ ਕਹਿੰਦੇ ਜਦੋਂ ਮੈਂ ਪ੍ਰਾਰਥਨਾ ਕੀਤੀ ਤੇ ਕਹਿੰਦੇ ਸੱਚਮੁੱਚ ਪ੍ਰਭੂ ਜੀ ਦੀ ਸਾਮਰਥ ਨੇ ਮੈਨੂੰ ਛੂਹਿਆ ਤੇ ਕਹਿੰਦੇ ਮੈਨੂੰ 5 ਮਹੀਨਿਆਂ ਦੀ ਗਠੀਏ ਦੀ ਪ੍ਰੋਬਲਮ ਛੱਡ ਕੇ ਚਲੀ ਗਈ। ਇਹ ਕਹਿੰਦੇ ਮੈਂ ਹੁਣ ਸ਼ੁੱਕਰਵਾਰ ਟੈਸਟ ਕਰਾਇਆ ਹੈ ਤੇ ਮੇਰੀਆਂ ਰਿਪੋਰਟਾਂ ਬਿਲਕੁਲ ਨਾਰਮਲ ਆਈਆਂ ਹਨ। ਇਸ ਵੱਡੀ ਕਿਰਪਾ ਵਾਸਤੇ ਇਹ ਭਰਾ ਮਹਾਨ ਪ੍ਰਭੂ ਯਿਸੂ ਮਸੀਹ ਜੀ ਦਾ ਧੰਨਵਾਦ ਕਰਦੇ ਹਨ।
ਭਰਾ ਮਹੇਸ਼ ਮੰਡਲ ਜੀ ਜਲੰਧਰ ਤੋਂ। ਇਹ ਭਰਾ ਦੱਸਦੇ ਹਨ ਕਿ ਇਹਨਾਂ ਨੂੰ 1 ਸਾਲ ਤੋਂ ਟੀਬੀ ਦੀ ਬਿਮਾਰੀ ਸੀ, ਦਵਾਈ ਬਹੁਤ ਖਾਧੀ ਪਰ ਆਰਾਮ ਨਹੀਂ ਮਿਲਿਆ। 5 ਮਹੀਨੇ ਤੋਂ ਆ ਰਹੇ ਹਨ ਤੇ ਹੁਣ ਬਿਲਕੁਲ ਠੀਕ ਹਨ। ਇਸ ਚੰਗਿਆਈ ਦੇ ਲਈ ਇਹ ਭਰਾ ਪ੍ਰਭੂ ਜੀ ਦਾ ਧੰਨਵਾਦ ਕਰਦੇ ਹਨ।
ਭੈਣ ਬਲਵਿੰਦਰ ਕੌਰ ਪਿੰਡ ਬਾਦਸ਼ਾਹਪੁਰ ਤੋਂ। ਇਹ ਭੈਣ ਦੱਸਦੇ ਹਨ ਕਿ ਇਹਨਾਂ ਦੇ ਦੋਹਾਂ ਗੁਰਦਿਆਂ ਦੇ ਵਿੱਚ ਪੱਥਰੀਆਂ ਸੀ, 1 ਸਾਲ ਤੋਂ ਸੀ। ਕਹਿੰਦੇ ਇੱਕ 6 mm ਦੀ ਸੀ ਤੇ ਇੱਕ 8 mm ਦੀ ਸੀ। ਇਹ ਭੈਣ ਲਗਾਤਾਰ ਵਿਸ਼ਵਾਸ ਦੇ ਨਾਲ ਇਸ ਪਵਿੱਤਰ ਭਵਨ ਦੇ ਵਿੱਚ ਆ ਕੇ ਪ੍ਰਭੂ ਜੀ ਅੱਗੇ ਪ੍ਰਾਰਥਨਾ ਕਰਦੇ ਰਹੇ। ਤਾਂ ਕਹਿੰਦੇ 15 ਦਿਨ ਪਹਿਲਾਂ ਪਾਸਟਰ ਜੀ ਨੇ ਗੁਰਦਿਆਂ ਦੇ ਵਿੱਚ ਪੱਥਰੀਆਂ ਦੇ ਬਾਰੇ ਪ੍ਰਾਰਥਨਾ ਕੀਤੀ। ਕਹਿੰਦੇ ਮੈਂ ਉਸੇ ਪ੍ਰਾਰਥਨਾ ਤੇ ਵਿਸ਼ਵਾਸ ਕੀਤਾ ਤੇ ਫਿਰ ਸਕੈਨ ਕਰਾਈ ਤਾਂ ਪ੍ਰਭੂ ਜੀ ਦੀ ਕਿਰਪਾ ਦੇ ਨਾਲ ਦੋਵੇਂ ਪੱਥਰੀਆਂ ਗਾਇਬ ਹੋ ਗਈਆਂ। ਇਸ ਕਿਰਪਾ ਦੇ ਲਈ ਉਸ ਮਹਾਨ ਪਰਮੇਸ਼ਰ ਜੀ ਦਾ ਬਹੁਤ ਧੰਨਵਾਦ ਕਰਦੇ ਹਨ।
ਭਰਾ ਰਕੇਸ਼ ਭਾਰਗੋ ਕੈਂਪ ਜਲੰਧਰ ਤੋਂ। ਇਹ ਭਰਾ ਦੱਸਦੇ ਕਿ 8 ਸਾਲਾਂ ਤੋਂ ਬਿਮਾਰ ਸੀ। ਇਹਨਾਂ ਦੀ ਪ੍ਰੋਬਲਮ ਸੀ, ਇਹਨਾਂ ਦੀ ਰੀੜ੍ਹ ਦੀ ਹੱਡੀ ਵਿੱਚ ਬਹੁਤ ਪ੍ਰੋਬਲਮ ਸੀ। ਕਹਿੰਦੇ ਮੈਂ ਮੰਜੇ ਦੇ ਨਾਲ ਲੱਗਿਆ ਸੀ, ਬਸ ਮੈਂ ਲੇਟਿਆ ਰਹਿੰਦਾ ਸੀ, ਤੁਰਨਾ ਤਾਂ ਦੂਰ ਦੀ ਗੱਲ, ਕਹਿੰਦੇ ਮੈਂ ਉੱਠ ਕੇ ਬੈਠ ਨਹੀਂ ਸੀ ਸਕਦਾ। ਕਹਿੰਦੇ ਡਾਕਟਰਾਂ ਕੋਲ ਬਹੁਤ ਇਲਾਜ ਕਰਾਇਆ, ਪਰ ਡਾਕਟਰਾਂ ਨੇ ਕਿਹਾ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੋਏਗਾ। ਇਹ ਭਰਾ ਕਹਿੰਦੇ ਮੈਂ ਡਰਦੇ ਮਾਰੇ ਆਪਰੇਸ਼ਨ ਨਹੀਂ ਕਰਾਇਆ। ਕਹਿੰਦੇ ਮੈਂ ਸਾਨਿਆਂ ਕੋਲ ਵੀ ਗਿਆ, ਪਰ ਕਹਿੰਦੇ ਮੈਂ ਠੀਕ ਨਾ ਹੋ ਸਕਿਆ। ਇਹਨਾਂ ਦੇ ਰਿਸ਼ਤੇਦਾਰਾਂ ਨੇ ਇਹਨਾਂ ਨੇ ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਵਚਨਾਂ ਬਾਰੇ ਦੱਸਿਆ ਤੇ ਇਹਨਾਂ ਨੇ ਵਚਨਾਂ ਤੇ ਵਿਸ਼ਵਾਸ ਕਰਕੇ ਪੂਰੇ ਵਿਸ਼ਵਾਸ ਦੇ ਨਾਲ ਕਹਿੰਦੇ 7 ਹਫ਼ਤਿਆਂ ਤੋਂ ਪਵਿੱਤਰ ਭਵਨ ਵਿੱਚ ਆ ਰਹੇ ਹਨ। ਕਹਿੰਦੇ ਜਦੋਂ ਮੈਂ ਪਵਿੱਤਰ ਭਵਨ ਜਾਣਾ ਸ਼ੁਰੂ ਕੀਤਾ, ਮੈਨੂੰ ਆਟੋ ਵਿੱਚ ਕਹਿੰਦੇ ਲਟਾ ਕੇ ਲਿਆਉਣਾ ਪੈਂਦਾ ਸੀ, ਕਿਉਂਕਿ ਮੈਂ ਬੈਠ ਵੀ ਨਹੀਂ ਸੀ ਸਕਦਾ। ਕਹਿੰਦੇ ਪ੍ਰਭੂ ਜੀ ਦੀ ਕਿਰਪਾ ਹੋਈ, ਮੈਂ ਵਿਸ਼ਵਾਸ ਦੇ ਨਾਲ ਪ੍ਰਾਰਥਨਾ ਵਿੱਚ ਸ਼ਾਮਿਲ ਹੁੰਦਾ ਰਿਹਾ। ਕਹਿੰਦੇ ਮੈਨੂੰ ਚੌਥੇ ਹਫ਼ਤੇ ਵਿੱਚ ਸ਼ਿਫਾ ਮਿਲਣੀ ਸ਼ੁਰੂ ਹੋ ਗਈ ਸੀ। ਕਹਿੰਦੇ 30 ਨਵੰਬਰ ਰੋਡ ਸ਼ੋਅ ਵਾਲੇ ਦਿਨ ਜਦੋਂ ਸ਼ਿਫਾ ਦੀ ਪ੍ਰਾਰਥਨਾ ਹੋ ਗਈ ਸੀ, ਕਹਿੰਦੇ ਸੱਚਮੁੱਚ ਪ੍ਰਭੂ ਜੀ ਦੀ ਸਾਮਰਥ ਨੇ ਮੈਨੂੰ ਛੂਹਿਆ ਤੇ ਕਹਿੰਦੇ ਉਦੋਂ ਮੈਨੂੰ ਪੂਰੀ ਤਰ੍ਹਾਂ ਨਾਲ ਪ੍ਰਭੂ ਜੀ ਨੇ ਚੰਗਾ ਕਰ ਦਿੱਤਾ। ਕਹਿੰਦੇ 8 ਸਾਲਾਂ ਦੀ ਰੀੜ੍ਹ ਦੀ ਹੱਡੀ ਦੀ ਬਿਮਾਰੀ ਛੱਡ ਕੇ ਚਲੀ ਗਈ। ਇਹ ਭਰਾ ਅੱਜ ਪ੍ਰਭੂ ਜੀ ਦੀ ਕਿਰਪਾ ਨਾਲ ਖੁਦ ਮੋਟਰਸਾਈਕਲ ਚਲਾ ਕੇ ਪ੍ਰਭੂ ਜੀ ਦੇ ਭਵਨ ਵਿੱਚ ਆਏ ਹਨ। ਇਸ ਚੰਗਿਆਈ ਲਈ ਇਹ ਭਰਾ ਮਹਾਨ ਪ੍ਰਭੂ ਯਿਸੂ ਮਸੀਹ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਨ।
ਭਰਾ ਬਲਵਿੰਦਰ ਸਿੰਘ ਤੇ ਉਹਨਾਂ ਦਾ ਬੇਟਾ ਰਣਜੀਤ ਸਿੰਘ ਪਿੰਡ ਨਿੱਜਰਾਂ ਤੋਂ। ਭਰਾ ਬਲਵਿੰਦਰ ਸਿੰਘ ਦੱਸਦੇ ਨੇ ਕਿ ਇਹਨਾਂ ਦਾ ਬੇਟਾ ਜੋ ਇਹਨਾਂ ਦੇ ਨਾਲ ਹੈ 8 ਸਾਲ ਤੋਂ ਫਰਾਂਸ ਗਿਆ ਹੋਇਆ ਸੀ, ਪਰ ਉੱਥੇ ਪੱਕਾ ਨਹੀਂ ਸੀ ਹੋ ਰਿਹਾ। ਇਹ ਬੜੇ ਪਰੇਸ਼ਾਨ ਸਨ। ਪ੍ਰਭੂ ਜੀ ਦੇ ਘਰ ਦੇ ਵਿੱਚ ਆਏ ਤਾਂ ਇਹਨਾਂ ਨੇ ਪਾਸਟਰ ਜੀ ਦੇ ਨਾਲ ਗੱਲ ਕੀਤੀ। ਉਹਨਾਂ ਨੇ ਹੌਸਲਾ ਦਿੱਤਾ ਕਿ ਤੁਸੀਂ ਪ੍ਰਭੂ ਨੂੰ ਕਬੂਲ ਕਰੋ, ਸਾਰੇ ਕੰਮ ਸਿੱਧੇ ਹੋ ਜਾਣਗੇ। ਇਹ ਦੱਸਦੇ ਆ ਕਿ ਇਹ ਲਗਾਤਾਰ ਪਰਮੇਸ਼ਵਰ ਜੀ ਦੇ ਘਰ ਦੇ ਵਿੱਚ ਆ ਕੇ ਇਹਨਾਂ ਨੇ ਪ੍ਰਾਰਥਨਾਵਾਂ ਕੀਤੀਆਂ। ਪ੍ਰਭੂ ਜੀ ਨੇ ਐਸੀ ਕਿਰਪਾ ਕੀਤੀ, ਇਹਨਾਂ ਦਾ ਬੇਟਾ ਪੱਕਾ ਵੀ ਹੋ ਗਿਆ, ਉਸ ਦਾ ਵਿਆਹ ਵੀ ਹੋ ਗਿਆ ਤੇ ਉਸ ਦੇ ਘਰ ਇੱਕ ਬੇਟਾ ਵੀ ਹੋ ਗਿਆ।
ਇਹਨਾਂ ਬਰਕਤਾਂ ਦੇ ਲਈ ਇਹ ਭਰਾ ਸਮੇਤ ਪਰਿਵਾਰ ਪ੍ਰਭੂ ਜੀ ਦਾ ਧੰਨਵਾਦ ਕਰਦੇ ਹਨ ਤੇ ਇਹਨਾਂ ਦਾ ਬੇਟਾ ਹੁਣ ਪੱਕਾ ਹੋਣ ਤੋਂ ਬਾਅਦ ਪ੍ਰਭੂ ਜੀ ਦੇ ਘਰ ਦੇ ਵਿੱਚ ਪਰਮੇਸ਼ਵਰ ਜੀ ਦਾ ਧੰਨਵਾਦ ਕਰਨ ਲਈ ਪਹੁੰਚਿਆ ਹੈ। ਪ੍ਰਭੂ ਦੀ ਵਡਿਆਈ ਹੋਵੇ।